ਅੱਜ ਇਹਨੂੰ ਸ਼ਰਮ ਆਉਂਦੀ ਹੈ ਇਹਨਾਂ ਲੀ- ਲੋਕਾਂ ਦੇ ਲੀਡਰਾਂ ਦੇ ਵਿੱਚ ਕੰਮ ਆ ਕੇ ਕੰਮ ਕਰਨ ਦੀ। ਰੈਸਟ ਹਾਊਸ ਦੇ ਵਿੱਚ ਮੀਟਿੰਗਾਂ, ਲੋਕਾਂ ਦੀ ਸਮੱਸਿਆਵਾਂ ਸੁਣਦੀ ਹੈ, ਡਰਾਮੇ ਕਰਦੀ ਹੈ ਇਹ ਨਰਿੰਦਰ ਕੌਰ ਭਰਾਜ।
ਇੱਕ ਦੋ ਟਾਈਲਾਂ ਨਿਕਲੀਆਂ ਸੀਗੀਆਂ ਤੇ ਵਿੱਚ ਡਿੱਗਦੇ ਡਿੱਗਦੇ ਬਚੇ ਕਈ ਬੱਚੇ ਬੰਦੇ।
ਪਹਿਲੇ ਤਾਂ ਕਹਿੰਦੇ ਸੀ ਰਾਤ ਨੂੰ ਕਹੋ, ਦਿਨ ਮੈਂ ਕਹੋ, ਜਵਾਵਾਂਗੇ। ਅੱਜ ਉਹਨਾਂ ਨੇ ਜਮਾ ਹੀ ਜਵਾਬ ਦਿੱਤਾ। ਉਹ ਕਹਿੰਦੇ ਉਹ ਤਾਂ ਮਿਲ ਹੀ ਨਹੀਂ ਸਕਦੇ, ਦਸ ਵਜੇ ਮਿਲਣਗੇ।
ਪੀਣ ਵਾਲਾ ਜਿਹੜਾ ਪਾਣੀ ਹੈ, ਸੁਣਨ ਚ ਆਇਆ ਵੀ ਉਹ 'ਚ ਵੀ ਦਿੱਕਤ ਆ ਰਹੀ ਕੋਈ?
ਉਹਦੇ 'ਚ ਵੀ ਦਿੱਕਤ ਆ ਰਹੀ ਹੈ, ਸਮੈਲ ਆ ਰਹੀ ਹੈ ਪਾਣੀ ਦੇ ਵਿੱਚੋਂ। ਪਾਣੀ ਬਹੁਤ ਧੁੰਦਲਾ, ਹਲਕਾ ਜਿਹਾ ਧੁੰਦਲਾ ਜਿਹਾ ਹੋ ਰਿਹਾ ਹੈ, ਕਸਮੈਲਾ ਜਿਹਾ ਹੋ ਰਿਹਾ ਔਰ ਪੀਣ 'ਚ ਸਮੈਲ ਮਾਰ ਰਹੀ ਹੈ ਪਾਣੀ ਦੇ ਵਿੱਚੋਂ।
ਜਦੋਂ ਨਰਿੰਦਰ ਕੌਰ ਭਰਾਜ ਇਸ ਵਾਰਡ ਦੇ ਵਿੱਚ ਆਈ ਸੀ ਵੀ ਕਹਿੰਦੇ ਤੁਸੀਂ ਵੀ ਨਾਲ ਸੀ ਉਹਦੇ, ਅਸੀਂ ਇੱਕ ਚੰਗਾ ਸਮਝ ਕੇ ਵੀ ਆਮ ਘਰਾਂ ਦੀ ਐਮਐਲਏ ਲੇਡੀ ਹੈ ਇਹ, ਪਿੱਛੇ ਕੁੜੀ ਹੈ, ਨੌਜਵਾਨ ਕੁੜੀ ਹੈ, ਕੰਮ ਕਰੂਗੀ ਸ਼ਾਇਦ। ਇਹਨੇ ਤਾਂ ਸਾਰੇ ਪਿਛਲੇ ਰਿਕਾਰਡ ਤੋੜਤੇ।
ਤਿੰਨ ਚਾਰ ਵਾਰੀ ਇੱਥੋਂ ਬੰਦੇ ਆ ਕੇ ਚਲੇ ਚੁੱਕੇ, ਜਾ ਚੁੱਕੇ ਨੇ, ਕੋਈ ਕਾਰਵਾਈ ਨਹੀਂ ਹੋ ਰਹੀ ਹੈਗੀ।
ਲੰਬੇ ਸਮੇਂ ਤੋਂ ਬਾਅਦ ਜੋ ਹੈ ਬਾਰਿਸ਼ ਹੋਈ, ਲੇਕਿਨ ਬਾਰਿਸ਼ ਨੇ ਪੂਰੇ ਸੰਗਰੂਰ ਸ਼ਹਿਰ ਦੇ ਜੋ ਸੀਵਰੇਜ ਬੋਰਡ ਦੇ ਜੋ ਪ੍ਰਬੰਧ ਹਨ ਜਾਂ ਪ੍ਰਸ਼ਾਸਨ ਦੇ ਜੋ ਪ੍ਰਬੰਧ ਹਨ, ਉਹਨਾਂ ਦੀ ਪੋਲ ਖੋਲ ਦਿੱਤੀ। ਸਰਕਾਰ ਅਫਸਰ ਦਾਅਵੇ ਕਰਦੀ ਹੈ ਵਿਕਾਸ ਕਾਰਜਾਂ ਦੇ ਲੈ ਕੇ, ਲੇਕਿਨ ਵਿਕਾਸ ਕਾਰਜ ਉੱਥੇ ਕਿਤੇ ਨਾ ਕਿਤੇ ਠੱਪ ਹੁੰਦੇ ਨਜ਼ਰ ਆਏ, ਜਦੋਂ ਕੱਲ ਦੋ ਘੰਟਿਆਂ ਦੀ ਬਾਰਿਸ਼ ਨੇ ਪੂਰਾ ਸ਼ਹਿਰ ਜਲਥਲ ਕਰ ਦਿੱਤਾ। ਸੀਵਰੇਜ ਬੋਰਡ ਦਾ ਦਫ਼ਤਰ ਸੀ ਜੋ, ਉਹ ਵੀ ਪੂਰਾ ਭਰਿਆ ਗਿਆ ਸੀ। ਜਦੋਂ ਲੋਕ ਉੱਥੇ ਆਪਣੀ ਸਮੱਸਿਆਵਾਂ ਲੈ ਕੇ ਗਏ ਸਨ ਤਾਂ ਉਹ ਵੀ ਉੱਥੇ ਤੈਰਦੇ ਫਿਰਦੇ ਸਨ। ਇਸੇ ਤਰ੍ਹਾਂ ਗੱਲ ਕੀਤੀ ਹੈ ਵੀ ਸੰਗਰੂਰ ਸ਼ਹਿਰ ਵਿੱਚ ਖੜੇ ਹਾਂ ਅ, ਗੁਰੂ ਤੇਗ ਨਗਰ ਬਹਾਦਰ ਵਿੱਚ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਇੱਕ ਇੱਥੇ ਟੋਆ ਹੋਇਆ ਹੋਇਆ ਹੈ, ਜੋ ਕਿ ਕਾਫੀ ਦਿਨਾਂ ਦਾ ਇੱਥੇ ਟੋਆ ਹੈ, ਕੋਈ ਵੀ ਇਸ ਵਿੱਚ ਦਬ ਸਕਦਾ ਹੈ। ਕਾਫੀ ਅ, ਜੋ ਲੰਬਾ ਅ, ਸਮਾਂ ਹੋ ਗਿਆ ਇਹਨਾਂ ਨੂੰ ਕੰਪਲੀਟਾਂ ਕਰਦੇ ਹੋਏ, ਲੇਕਿਨ ਇਹਨਾਂ ਦਾ ਕੋਈ ਹੱਲ ਨਾ ਹੋਇਆ। ਜਦੋਂ ਕੱਲ੍ਹ ਨੂੰ ਇਹ ਐਮਐਲਏ ਕੋਲੇ ਆਪਣੀ ਸ਼ਿਕਾਇਤ ਲੈ ਕੇ ਗਿਆ ਤੇ ਉਹਨਾਂ ਨੇ ਇਹਨਾਂ ਨੂੰ ਮਿਲਣ ਤੋਂ ਵੀ ਇਨਕਾਰ ਕਰ ਦਿੱਤਾ। ਸਾਡੇ ਨਾਲ ਵੀਰ ਮੌਜੂਦ ਹੈ, ਗੱਲਬਾਤ ਕਰਾਂਗੇ। ਕੀ ਨਾਮ ਹੈ ਆਪਣਾ?
ਨਰਿੰਦਰਜੀਤ ਸਿੰਘ ਜੀ।
ਨਰਿੰਦਰ ਜੀ, ਕੀ ਕਹਿਣਾ ਚਾਹੋਗੇ ਕਿ ਪਹਿਲਾਂ ਤਾਂ ਬਾਰਿਸ਼ ਨਹੀਂ ਹੋਈ, ਲੇਕਿਨ ਬਾਰਿਸ਼ ਹੋਈ ਤਾਂ ਪੂਰਾ ਸ਼ਹਿਰ ਜਲਥਲ ਹੋ ਗਿਆ, ਤੇ ਜੇਕਰ ਗੱਲ ਕੀਤੀ ਜਾਵੇ ਤੁਹਾਡੇ ਮੁਹੱਲੇ ਦੀ ਤਾਂ ਇਹ ਵੀ ਕਾਫੀ ਲੰਬਾ ਟੋਆ ਹੈ।
ਇਹ ਜੀ ਇਹ ਨਾ ਦਸ ਕੁ ਦਿਨ ਪਹਿਲਾਂ ਇੱਕ ਦੋ ਟਾਈਲਾਂ ਨਿਕਲੀਆਂ ਸੀਗੀਆਂ ਤੇ ਵਿੱਚ ਡਿੱਗਦੇ ਡਿੱਗਦੇ ਬਚੇ ਕਈ ਬੱਚੇ ਬੰਦੇ। ਉਸ ਤੋਂ ਬਾਅਦ ਇਹਨਾਂ ਨੇ ਟਾਈਲਾਂ ਪਟਾ ਕੇ ਸਾਈਡਾਂ ਤੇ ਕਰਾਤੀਆਂ ਵੀ ਕੋਈ ਡਿੱਗ ਨਾ ਜਾਵੇ, ਆਲੇ ਦੁਆਲੇ ਝਾੜੀਆਂ ਝੂੜੀਆਂ ਰੱਖਤੀਆਂ। ਉਸ ਤੋਂ ਬਾਅਦ ਅਸੀਂ ਕਈ ਵਾਰੀ ਜਿਹੜਾ ਜ਼ਿਲ੍ਹਾ ਬਲਾਕ ਪ੍ਰਧਾਨ ਹੈ ਚਰਨਜੀਤ ਸਿੰਘ, ਉਹਨੂੰ ਮਿਲਿਆ, ਉਹਨੂੰ ਮੈਂ ਵੀਡੀਓ ਉਹ ਫੋਟੋਆਂ ਵੀ ਭੇਜੀਆਂ ਬਕਾਇਦਾ, ਅਤੇ ਉਹਨਾਂ ਨੇ ਅੱਗੇ ਕੋਈ ਕਾਰਵਾਈ ਕੀਤੀ ਜਾਂ ਨਹੀਂ ਕੀਤੀ ਮੈਨੂੰ ਤਾਂ ਇਹਦੇ ਬਾਰੇ ਕੁਛ ਨਹੀਂ ਪਤਾ।
ਕੀ ਨਾਮ ਹੈ ਜੀ? ਹਾਂਜੀ,
ਇੱਥੇ ਕੋਈ ਬੰਦਾ ਨਹੀਂ ਆਇਆ ਹੈਗਾ। ਉਸ ਤੋਂ ਬਾਅਦ ਨੋਨੀ ਜੀ ਨੂੰ ਕਿਹਾ, ਉਹਨਾਂ ਨੇ ਬੰਦਾ ਭੇਜਿਆ, ਉਹ ਆ ਕੇ ਦੇਖ ਕੇ ਚਲਾ ਗਿਆ। ਤਿੰਨ ਚਾਰ ਵਾਰੀ ਇੱਥੋਂ ਬੰਦੇ ਆ ਕੇ ਚਲੇ ਚੁੱਕੇ, ਜਾ ਚੁੱਕੇ ਨੇ, ਕੋਈ ਕਾਰਵਾਈ ਨਹੀਂ ਹੋ ਰਹੀ ਹੈਗੀ।
ਤੁਸੀਂ ਸਵੇਰੇ ਮਿਲ ਕੇ ਵੀ ਆਏ ਐਮਐਲਏ ਸਾਹਿਬ ਨੂੰ, ਕੀ ਕਿਹਾ ਉਹਨਾਂ ਨੇ?
ਐਮ ਐਲ ਏ ਭਰਾਜ ਨੂੰ ਅਸੀਂ ਸਵੇਰੇ ਮਿਲਣ ਗਏ ਸੀ, ਮੁਹੱਲੇ ਦੇ ਵਿੱਚ ਲੇਡੀਜ਼ ਵਗੈਰਾ ਨਾਲ ਸੀਗੀਆਂ, ਮੈਂ ਸੀਗਾ ਨਾਲ ਇੱਕ ਹੋਰ ਬੰਦਾ ਸੀਗਾ। ਉਹਨਾਂ ਨੇ ਸਾਨੂੰ ਚੁੱਪਚਾਪ ਜਵਾਬ ਦੇ ਦਿੱਤਾ, ਕਹਿੰਦੇ ਜੀ
ਅੱਛਾ ਜੀ।
ਛੇ ਵਜੇ, ਅਸੀਂ ਸੱਤ ਵਜੇ ਗਏ ਸੀਗੇ, ਸਾਡੇ ਕੋਲ ਜੀ ਦਸ ਵਜੇ ਆਇਓ। ਕਿ ਸਾਡੇ ਚੁਣੇ ਹੋਏ ਬੰਦੇ ਸਾਨੂੰ ਇਸ ਤਰ੍ਹਾਂ ਜਵਾਬ ਦੇਣਗੇ?
ਨਹੀਂ, ਪਹਿਲਾਂ ਤੁਹਾਨੂੰ ਉਹਨਾਂ ਨੇ ਕਿਹਾ ਕਿ ਜਾਂਦੇ ਸਾਰੀ ਕਹਿਤਾ ਸੀ ਕਿ ਬਾਅਦ ਚੋਂ ਕਿਹਾ, ਪਹਿਲਾਂ ਕੁਝ ਬਿਠਾਇਆ ਤੁਹਾਨੂੰ?
ਜਾਂਦਿਆਂ ਸਾਰ ਹੀ ਉਹਨਾਂ ਦੇ ਅੰਦਰੋਂ ਕੁੱਕ ਨਿਕਲਿਆ, ਉਹਨੇ ਕਹਿ ਤਾ ਵੀ ਦਸ ਵਜੇ ਆਇਓ ਤੁਸੀਂ।
ਅੱਛਾ ਜੀ।
ਫਿਰ ਕਹਿੰਦਾ ਉਹਨਾਂ ਨੂੰ ਤਾਂ ਗਲੂਕੋਜ਼ ਚੜਿਆ ਪਿਆ।
ਕਹਿੰਦੇ ਉਹਨਾਂ ਨੂੰ ਤਾਂ ਗਲੂਕੋਜ਼ ਚੜ੍ਹਿਆ ਹੋਇਆ।
ਫਿਰ ਅਸੀਂ ਬਹਿ ਗਏ। ਫਿਰ ਕਹਿੰਦਾ ਥੋੜ੍ਹੀ ਦੇਰ ਬਾਅਦ, ਮੈਂ ਕਿਹਾ ਅਸੀਂ ਤਾਂ ਇੱਕ ਜਣਾ ਮਿਲੂਗਾ, ਦਸ ਮਿੰਟ ਵੀ ਨਹੀਂ ਮਿਲੂਗਾ ਬਸ, ਔਰ ਬਾਕੀ ਨਹੀਂ ਮਿਲਾਂਗੇ। ਫਿਰ ਥੋੜ੍ਹੀ ਦੇਰ ਬਾਅਦ ਕਹਿਣ ਲੱਗਾ, ਕੀ ਕਹਿੰਦੇ ਨੇ, ਜੀ ਤੁਸੀਂ ਬਹਿ ਜਾਓ, ਗਨ ਥੋੜ੍ਹੀ ਦੇਰ ਬਹਿ ਜਾਓ। ਫਿਰ ਪਾਣੀ ਪੂਣੀ ਲੈ ਆਇਆ। ਉਹਦੇ ਬਾਅਦ ਥੋੜ੍ਹੀ ਦੇਰ ਨੂੰ ਕਹਿੰਦਾ ਦਸ ਵਜੇ ਆਇਓ। ਮੈਂ ਦਸ ਵਜੇ ਜਿਹੜੇ ਪ੍ਰਾਈਵੇਟ ਨੌਕਰੀ ਕਰਦੇ ਨੇ ਉਹਨਾਂ ਨੂੰ ਕਿਹੜਾ ਟਾਈਮ ਮਿਲੂਗਾ ਦਸ ਵਜੇ ਆਉਣ ਦਾ? ਫਿਰ ਅਸੀਂ ਆ ਗਏ ਜਦ ਉਹਨਾਂ ਨੇ ਸੁਣੀ ਨਹੀਂ ਸਾਡੀ ਗੱਲ ਤਾਂ।
ਤੁਸੀਂ ਕਿਵੇਂ ਦੇਖਦੇ ਹੋ ਜੀ ਇਲੈਕਸ਼ਨ ਤੋਂ ਪਹਿਲਾਂ ਤਾਂ?
ਇਲੈਕਸ਼ਨ ਤੋਂ ਪਹਿਲਾਂ ਤਾਂ ਇਹ ਕਹਿੰਦੇ ਸੀ ਕਿ ਅਸੀਂ ਘਰ ਘਰ ਜਾਵਾਂਗੇ, ਲੋਕਾਂ ਨੂੰ ਮਿਲਾਂਗੇ, ਅਸੀਂ ਬਾਰਾਂ ਵਜੇ ਫੋਨ ਕਰੋ, ਰਾਤ ਨੂੰ ਵੀ ਹਾਜ਼ਰ ਹੋਵਾਂਗੇ।
ਹਾਂ, ਹੁਣ ਪਹਿਲੇ ਤਾਂ ਕਹਿੰਦੇ ਸੀ ਰਾਤ ਨੂੰ ਕਹੋ, ਦਿਨ ਮੈਂ ਕਹੋ, ਜਵਾਵਾਂਗੇ। ਅੱਜ ਉਹਨਾਂ ਨੇ ਜਮਾ ਹੀ ਜਵਾਬ ਦਿੱਤਾ। ਉਹ ਕਹਿੰਦੇ ਉਹ ਤਾਂ ਮਿਲ ਹੀ ਨਹੀਂ ਸਕਦੇ, ਦਸ ਵਜੇ ਮਿਲਣਗੇ।
ਕੀ ਕਹਿਣਾ ਚਾਹੋਗੇ ਜੀ? ਨਹੀਂ, ਕਿੰਨੇ ਦਿਨਾਂ ਤੋਂ ਇਹ ਪਰੇਸ਼ਾਨੀ ਹੈ?
ਇਹ ਹੋ ਗਿਆ ਦਸ ਪੰਦਰਾਂ ਦਿਨ ਹੋ ਗਏ ਹੈਗੇ ਆ ਪਰੇਸ਼ਾਨੀ ਨੂੰ ਹੋਏ ਹੋਏ ਇਹਨੂੰ। ਤੇ ਮੁਹੱਲੇ ਦੇ ਵਿੱਚ ਦੇਖੋ ਚੰਗਾ ਤਾਂ ਲੱਗਦਾ ਨਹੀਂ ਹੈਗਾ ਇਸ ਤਰ੍ਹਾਂ ਦਾ ਵੀ ਕਿਸੇ ਕਿਸੇ ਦਾ ਵੀ ਨੁਕਸਾਨ ਹੋ ਸਕਦਾ ਹੈਗਾ, ਬੱਚੇ ਵੀ ਗਿਰ ਸਕਦੇ ਹੈਗੇ ਆ। ਦੇਖੋ ਇੱਥੇ ਕਿੰਨਾ ਬੜਾ ਟੋਆ ਹੋ ਰੱਖਿਆ ਹੈਗਾ ਤੇ ਪਾਣੀ ਵੀ ਗੰਦਾ ਆ ਰਿਹਾ, ਸਮੈਲ ਆ ਰਹੀ ਹੈ ਪਾਣੀ ਦੇ ਵਿੱਚ, ਸਾਰੇ ਪਰੇਸ਼ਾਨ ਹੋ ਰੱਖੇ ਆ ਮੁਹੱਲੇ ਦੇ ਵਿੱਚ।
ਪੀਣ ਵਾਲਾ ਜਿਹੜਾ ਪਾਣੀ ਹੈ, ਸੁਣਨ ਚ ਆਇਆ ਵੀ ਉਹ 'ਚ ਵੀ ਦਿੱਕਤ ਆ ਰਹੀ ਕੋਈ?
ਉਹਦੇ 'ਚ ਵੀ ਦਿੱਕਤ ਆ ਰਹੀ ਹੈ, ਸਮੈਲ ਆ ਰਹੀ ਹੈ ਪਾਣੀ ਦੇ ਵਿੱਚੋਂ। ਪਾਣੀ ਬਹੁਤ ਧੁੰਦਲਾ, ਹਲਕਾ ਜਿਹਾ ਧੁੰਦਲਾ ਜਿਹਾ ਹੋ ਰਿਹਾ ਹੈ, ਕਸਮੈਲਾ ਜਿਹਾ ਹੋ ਰਿਹਾ ਔਰ ਪੀਣ 'ਚ ਸਮੈਲ ਮਾਰ ਰਹੀ ਹੈ ਪਾਣੀ ਦੇ ਵਿੱਚੋਂ ਤੇ ਕੋਈ ਸੁਣਵਾਈ ਨਹੀਂ ਕਰ ਰਿਹਾ ਹੈਗਾ। ਸਵੇਰੇ ਵੀ ਗਏ ਆ, ਸਵੇਰੇ ਵੀ ਕੋਈ ਸੁਣਵਾਈ ਨਹੀਂ ਹੋਈ। ਅਸੀਂ ਕਿਹਾ ਦੋ ਮਿੰਟ ਦੇ ਦਿਓ ਸਿਰਫ ਸਾਨੂੰ, ਅਸੀਂ ਸਮੱਸਿਆ ਦੱਸਣੀ ਆਪਣੀ, ਪਰ ਉਹਨਾਂ ਨੇ ਕੋਈ ਸਾਨੂੰ ਦਿੱਤਾ ਨਹੀਂਗਾ। ਕਹਿੰਦੇ ਨਹੀਂ, ਤੁਸੀਂ ਦਸ ਵਜੇ ਤੋਂ ਬਾਅਦ ਪੀਏ ਆਏਗਾ ਉਹਨਾਂ ਦਾ, ਤਾਂ ਤੁਸੀਂ ਉਹਦਾ ਨੰਬਰ ਲੈ ਜਾਓ ਤੇ ਉਹਦੇ ਨਾਲ ਗੱਲ ਕਰ ਲਿਓ। ਵੀ ਅਸੀਂ ਪੀਏ ਨਾਲ ਗੱਲ ਕਰਨ ਗਏ, ਅਸੀਂ ਤੁਹਾਡੇ ਨਾਲ ਸਿੱਧੀ ਗੱਲ ਕਰਨਾ ਚਾਹੁੰਦੇ ਹਾਂ। ਦੋ ਮਿੰਟ ਲੈਣੇ ਸੀਗੇ, ਉਹਨਾਂ ਨੇ ਸਾਨੂੰ ਦੋ ਮਿੰਟ ਵੀ ਨਹੀਂ ਦਿੱਤੇ ਹੈਗੇ।
ਜਿਹੜੀ ਸਰਕਾਰ ਕਹਿੰਦੀ ਸੀ ਸੱਥਾਂ ਵਿੱਚ ਚੱਲੇਗੀ, ਲੋਕਾਂ ਦੇ ਘਰਾਂ ਵਿੱਚ ਚੱਲੇਗੀ, ਉਹ ਐਮਐਲਏ ਸਾਹਿਬ ਨੂੰ ਦੋ ਮਿੰਟ ਦਾ ਟਾਈਮ ਵੀ ਨਹੀਂ ਮਿਲਿਆ। ਕੀ ਨਾਮ ਹੈ ਸਰ ਆਪਣਾ ਜੀ?
ਸਾਡਾ ਨਾਮ ਹੈ ਸਤਿੰਦਰ ਸੈਣੀ ਤੇ ਸਮਾਜਿਕ ਮਸਲਿਆਂ ਤੇ ਲੋਕਾਂ ਦੇ ਮੱਦੇ- ਮਸਲਿਆਂ ਤੇ ਲੋਕਾਂ ਦੀ ਲੜਾਈ ਅਸੀਂ ਲੜਦੇ ਰਹਿੰਦੇ ਹਾਂ ਹਮੇਸ਼ਾ।
ਸੈਣੀ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਪਹਿਲਾਂ ਤਾਂ ਸੰਗਰੂਰ ਜਲ ਥਲ ਹੋਇਆ, ਸੀਵਰੇਜ ਬੋਰਡ ਦਫ਼ਤਰ ਡੁੱਬਿਆ, ਇਹ ਵੀ ਸਮੱਸਿਆ ਕਾਫੀ ਲੰਬੇ ਸਮੇਂ ਤੋਂ ਹੈ। ਨਰਿੰਦਰ ਕੌਰ ਐਮਐਲਏ ਜਿਹੜੇ ਕਹਿੰਦੇ ਸੀ ਘਰਾਂ ਜਾ ਕੇ ਮਿਲਾਂਗੇ, ਬਾਰਾਂ ਵਜੇ ਤੱਕ ਰਾਤ ਨੂੰ ਮਿਲਾਂਗੇ ਜਦੋਂ ਕੰਪੇਨਿੰਗ ਚੱਲ ਰਹੀ ਸੀ, ਤਾਂ ਹੁਣ ਜਾ ਕੇ ਵੀ ਨਹੀਂ ਮਿਲ ਰਹੇ।
ਇਹਨਾਂ ਨੇ ਸਾਨੂੰ ਯਾਦ ਕਰਾਇਆ ਵੀ ਜਦੋਂ ਨਰਿੰਦਰ ਕੌਰ ਭਰਾਜ ਇਸ ਵਾਰਡ ਦੇ ਵਿੱਚ ਆਈ ਸੀ ਵੀ ਕਹਿੰਦੇ ਤੁਸੀਂ ਵੀ ਨਾਲ ਸੀ ਉਹਦੇ। ਅਸੀਂ ਇੱਕ ਚੰਗਾ ਸਮਝ ਕੇ ਵੀ ਆਮ ਘਰਾਂ ਦੀ ਐਮਐਲਏ ਲੇਡੀ ਹੈ ਇਹ, ਪਿਛ- ਕੁੜੀ ਹੈ, ਨੌਜਵਾਨ ਕੁੜੀ ਹੈ, ਕੰਮ ਕਰੂਗੀ ਸ਼ਾਇਦ। ਇਹਨੇ ਤਾਂ ਸਾਰੇ ਪਿਛਲੇ ਰਿਕਾਰਡ ਤੋੜਤੇ। ਪਿਛਲੀ ਆਪਾਂ ਕਹਿੰਦੇ ਹੁੰਦੇ ਵੀ ਕਾਂਗਰਸ ਦੇ ਜਾਂ ਬੀਜੇਪੀ ਦੇ, ਅਕਾਲੀ ਦਲ ਦੇ ਅਮੀਰ ਲੀਡਰ ਵਿਜੇਂਦਰ ਸਿੰਗਲੇ ਵਰਗੇ, ਉਹ ਵੀ ਭੁਲਾਤੇ, ਕਿਉਂਕਿ ਉਹਨਾਂ ਦੇ ਕੰਮ ਮੇਰਾ ਖਿਆਲ ਵੀ ਇੱਦਾਂ ਨਹੀਂ ਹੋਇਆ ਹੋਊਗਾ ਵੀ ਉਹਨਾਂ ਦੇ ਘਰੇ ਕੋਈ ਜਾਵੇ ਚਾਹ ਪੀਣ, ਮਤਲਬ ਕਿ ਕੰਮ ਲਈ ਜਾਵੇ ਤਾਂ ਉਹਨਾਂ ਨੇ ਬਿਨਾਂ ਚਾਹ ਪੀਤੇ, ਬਿਨਾਂ ਕੰਮ ਕੀਤੇ ਲੇਡੀਜ਼ ਇੰਨੇ ਵਿਚਾਰੇ ਵੀਹ ਪੱਚੀ ਲੇਡੀਜ਼ ਗਈਆਂ ਸੀਗੀਆਂ, ਇਹ ਮੋੜਤੀਆਂ ਉੱਥੋਂ। ਸੱਤ ਵਜੇ ਗਏ ਸੀ, ਕਹਿੰਦੇ ਦਸ ਵਜੇ। ਸੰਗਰੂਰ ਦੇ ਇਤਿਹਾਸ 'ਚ ਪਹਿਲੀ ਵਾਰ ਹੋਇਆਗਾ ਇਹਦਾ, ਇਹ ਰਿਕਾਰਡ ਰਿਕਾਰਡਡ ਹੈ ਗੱਲ ਇਹ, ਮਤਲਬ ਕਿ ਪਹਿਲੀ ਵਾਰ ਹੋਇਆ ਹੋਣਾ ਵੀ ਕੋਈ ਐਮਐਲਏ ਤੇ ਜਾਵੇ ਤਾਂ ਉੱਥੇ ਉਹਦਾ ਪੀਏ ਜਾਂ ਹੋਰ ਕੋਈ ਇਹਨਾਂ ਦੇ ਕੰਮਾਂ ਲਈ ਫੋਨ ਵੀ ਨਾ ਕਰ ਸਕੇ, ਕੰਮ ਕੰਮ ਦਾ ਕੀ ਹੋਣਾਗਾ। ਐਮਐਲਏ ਖੁਦ ਮਿਲਣ ਤੋਂ ਉਹਨੇ ਇਨਕਾਰ ਕਰਤਾ। ਦੂਜੀ ਗੱਲ ਜਿਹੜੀ ਆ ਸਮੱਸਿਆਵਾਂ ਨੇ ਕੱਲ੍ਹ ਸਾਥੋਂ ਨੇ ਸਾਰਾ ਸ਼ਹਿਰ ਦੇਖਿਆ ਹੀ ਆ ਕਿਸ ਤਰੀਕੇ ਨਾਲ ਡੁੱਬਿਆ ਹੋਇਆ ਸੀਗਾ। ਇਹ ਸਮੱਸਿਆ ਇਕੱਲੇ ਇੱਥੇ ਦੀ ਨਹੀਂ ਹੈ, ਸਾਰੇ ਸ਼ਹਿਰ ਦੀ ਹੈ, ਸਾਰੇ ਸੰਗਰੂਰ ਸ਼ਹਿਰ ਦੀ ਹੈ। ਚਾਲੀ ਪਰਸੈਂਟ ਲੋਕ ਸੰਗਰੂਰ ਦੇ ਅੱਜ ਗੰਦਾ ਪਾਣੀ ਪੀ ਰਹੇ ਨੇ। ਪਹਿਲਾਂ ਤਾਂ ਬਹੁਤ ਬਸਤੀਆਂ ਦੇ ਵਿੱਚ, ਚਾਹੇ ਅਜੀਤ ਨਗਰ ਆ ਜਾਂ ਗੰਗਾ ਰਾਮ ਬਸਤੀ ਜਾਂ ਰਾਮਨਗਰ ਬਸਤੀ, ਸੁੰਦਰ ਬਸਤੀ, ਪਾਣੀ ਨਹੀਂ ਆ ਰਿਹਾ। ਜੇ ਆ ਰਿਹਾ ਤਾਂ ਗੰਦਾ ਪਾਣੀ ਆ ਰਿਹਾ। ਦੂਜੀ ਗੱਲ ਜਿਹੜੀ ਆਹ ਸਮੱਸਿਆ ਮੈਂ ਦੇਖ ਰਿਹਾ ਹੈਗਾ, ਇਹ ਅੱਜ ਦੀ ਨਹੀਂ ਹੈ। ਇਹ ਵਿਜੇਂਦਰ ਸਿੰਗਲਾ ਜਦੋਂ ਕਾਂਗਰਸ ਦਾ ਮੰਤਰੀ ਸੀ, ਉਹ ਉਹਦੀ ਦੇਣ ਹੈ ਇਹ। ਵੈਸੇ ਤਾਂ ਇਹ ਵੀ ਜ- ਅੱਜ ਉਹਦੀ ਕਰਪਸ਼ਨ ਦਿਖ ਰਹੀ ਹੈ ਅੱਜ ਵਿਜੇਂਦਰ ਸਿੰਗਲੇ ਦੀ, ਜੋ ਟੈਲਾਂ ਦੇ ਵਿੱਚ ਆ, ਇਹ ਟ- ਤਿੰਨ ਸਾਲ ਪੁਰਾਣੀ ਸੜਕ ਹੈ, ਗਲੀ ਹੈ ਜੋ ਬਣੀ ਹੋਈ ਹੈ। ਤਾਂ ਜਿੱਥੇ ਵਿਜੇਂਦਰ ਸਿੰਗਲਾ ਨੇ ਮਤਲਬ ਕਿ ਕਰਪਸ਼ਨ ਦੇ ਉਸ ਦੇ ਵਿੱਚ ਉਹੀ ਇਲਜ਼ਾਮ ਅੱਜ ਵਿ- ਨਰਿੰਦਰ ਕੌਰ ਭਰਾਜ ਆ ਸੰਗਰੂਰ ਦੇ ਸਭ, ਮਤਲਬ ਇਹਦਾ ਮਤਲਬ ਇਹੀ ਹੈ ਨਾ, ਮਤਲਬ ਲੱਗ ਰਹੇ ਨੇ ਕਿ ਕਿ ਚਾਹੇ ਤਹਿਸੀਲਾਂ ਹੋਣ ਜਾਂ ਮਤਲਬ ਕਿ ਹੋਰ ਦਫ਼ਤਰ ਹੋਣ, ਆਰਟੀਓ ਆਰਟੀਓ ਦਫ਼ਤਰ ਹੋਣ, ਜਿਹੜੇ ਕਰਪਸ਼ਨ ਦੀਆਂ ਗੱਲਾਂ ਕਰਦੇ ਨੇ, ਜਿਹੜੀਆਂ ਉਹ ਉਹ- ਉਹ ਕਰਪਸ਼ਨ ਦਾ ਕਾਰਨ ਹੀ ਹੈ ਜਿਹੜੇ ਅੱਜ ਨਰਿੰਦਰ ਕੌਰ ਭਰਾਜ ਇਸ ਇਹਨਾਂ ਲੇਡੀਜ਼ ਨੇ ਸੌ ਸੌ ਪੰਜਾਹ ਪੰਜਾਹ ਰੁਪਏ ਸ਼ਗਨ ਦੇ ਕੇ ਨਰਿੰਦਰ ਕੌਰ ਭਰਾਜ ਨੂੰ, ਆਮ ਘਰ ਦੀ ਐਮਐਲਏ ਨੂੰ, ਐਡਾ ਵੱਡਾ ਧਨਾਢ ਲੀਡਰ ਹਰਾਇਆ ਸੀਗਾ, ਸ਼ਗਨ ਵੀ ਦਿੱਤਾ ਸੀਗਾ। ਅੱਜ ਇਹਨੂੰ ਸ਼ਰਮ ਆਉਂਦੀ ਹੈ ਇਹਨਾਂ ਲੀ- ਲੋਕਾਂ ਦੇ ਲੀਡਰਾਂ ਦੇ ਵਿੱਚ ਕੰਮ ਆ ਕੇ ਕੰਮ ਕਰਨ ਦੀ। ਰੈਸਟ ਹਾਊਸ ਦੇ ਵਿੱਚ ਮੀਟਿੰਗਾਂ, ਲੋਕਾਂ ਦੀ ਸਮੱਸਿਆਵਾਂ ਸੁਣਦੀ ਹੈ, ਡਰਾਮੇ ਕਰਦੀ ਹੈ ਇਹ ਨਰਿੰਦਰ ਕੌਰ ਭਰਾਜ।
ਲੱਗਦਾ ਨਹੀਂ ਕਿ ਤੁਹਾਨੂੰ ਪਾਈਪਾਂ 'ਚ ਕਮੀ ਆ ਜਾਂ ਨਵੇਂ ਪਾਈਪ ਪੈਣ ਵਾਲੇ ਕੋਈ?
ਇਹ ਇਹ ਤਾਂ ਮੇਰਾ ਖਿਆਲ ਹੈ ਬਾਹਲੀ ਪੁਰਾਣੇ ਪੁਰਾਣਾ ਮੁਹੱਲਾ ਨਹੀਂ ਹੈ, ਇਹ ਪੱਚੀ ਕੁ ਸਾਲ ਪੁਰਾਣਾ ਹੀ ਹੈ ਇੱਥੇ ਤਾਂ। ਪਰ ਇਹਦਾ ਮਤਲਬ ਸਿੱ- ਸਿੱਧਾ ਮਤਲਬ ਇਹ ਹੈ ਜਿੱਥੇ ਪਾਣੀ ਦੀ ਲੋੜ, ਜਿੱਥੇ ਸ- ਸਹੀ ਉਹਦੀ ਲੋੜ ਹੈ, ਸਹੀ ਤਰੀਕੇ ਨਾਲ ਸੀਵਰੇਜ ਨਹੀਂ ਪਏ ਹੋਏ ਇੱਥੇ, ਸਹੀ ਤਰੀਕੇ ਨਾਲ ਵਾਟਰ ਦੇ ਜਿਹੜੇ ਪਾ- ਪਾਈਪ ਨੇ ਪ- ਆਪਣੇ ਉਹ ਨਹੀਂ ਪਏ ਹੋਏ।
ਪੰਦਰਾਂ ਕੁ ਸਾਲ ਹੋ ਵਾਲੇ ਪਾਈਪ ਪਏ ਹੋਏ ਨੇ।
ਸੀਵਰੇਜ ਬੋਰਡ ਦੇ ਅਧਿਕਾਰੀ ਕਹਿੰਦੇ ਨੇ ਵੀ ਜਦੋਂ ਪਾਣੀ ਤੁਸੀਂ ਆਪਾਂ ਉੱਥੋਂ ਪਾਣੀ ਛੱਡਦੇ ਨੇ ਪ੍ਰੈਸ਼ਰ ਨਾਲ, ਆਪਾਂ ਟੂਟੀਆਂ ਨਹੀਂ ਖੋਲ੍ਹਦੇ ਤਾਂ ਉਹ ਪ੍ਰੈਸ਼ਰ ਨਾਲ ਹੀ ਪਾਣੀ ਦੇ ਜਿਹੜੇ ਪਾਈਪ ਟੁੱਟ ਜਾਂਦੇ ਨੇ। ਕਿੰਨੇ ਮਾੜੇ ਪਾਈਪ ਪਏ ਨੇ।
ਅੱਡਾ ਵੱਡਾ ਮੁਹੱਲਾ ਜੀ, ਬ- ਕਮਾਲ ਹੋ ਗਈ ਜੀ। ਅੱਡਾ ਵੱਡਾ ਮੁਹੱਲਾ ਹੈ, ਪਾਣੀ ਇੱਕ ਵੀ ਟੂਟੀ ਨਹੀਂ ਚੱਲਦੀ। ਲੋਕੀ ਤਾਂ ਪਾਣੀ ਉਡੀਕ ਰਹੇ ਹੁੰਦੇ ਨੇ ਵੀ ਕਦੋਂ ਪਾਣੀ ਆਊਗਾ।
ਪਾਣੀ ਦੇ ਸਿਰ ਤੇ ਹੀ ਵੱਡਾ ਕੰਮ।
ਪਾਣੀ ਦੇ ਸਿਰ ਤੇ ਹੀ ਵੱਡਾ ਕੰਮ ਹੈ।
ਇੱਕ ਮੈਂ ਸਾਰੇ ਸੰਗਰੂਰ ਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ, ਜਿਸ ਤਰੀਕੇ ਨਾਲ ਤੁਸੀਂ ਸਾਰੇ ਸ਼ਹਿਰ ਦਾ ਹਾਲ ਦੇਖਿਆ ਗਿਆ, ਕੱਲ੍ਹ ਨੂੰ ਸਾਰੇ ਸੰਗਰੂਰ ਦੇ ਲੋਕ ਇਕੱਠੇ ਹੋਵੋ, ਇਹਦਾ ਨ- ਨਰਿੰਦਰ ਕੌਰ ਭਰਾਜ ਦਾ ਐਮਐਲਏ ਦਾ ਬਾਈਕਾਟ ਕਰੋ, ਸੋਸ਼ਲੀ ਬਾਈਕਾਟ ਕਰੋ ਇਹਦਾ, ਕਿਤੇ ਵੀ ਫੰਕਸ਼ਨਾਂ ਤੇ ਇਹਨੂੰ ਬੁਲਾਉਣਾ ਬੰਦ ਕਰੋ, ਜਿੱਥੇ ਤੁਹਾਨੂੰ ਮਿਲਦੀ ਹੈ ਇਹਨੂੰ ਸਤਿ ਸ਼੍ਰੀ ਅਕਾਲ ਨਾ ਬੁਲਾਓ। ਇਹੀ ਇਹਦਾ ਮਤਲਬ ਕਿ ਉਹ ਹੈ, ਕਿਉਂਕਿ ਸਾਡੀਆਂ ਲੋਕਾਂ ਦੀਆਂ ਐਮ- ਵੋਟਾਂ ਲੈ ਕੇ ਇਹ ਵੱਡੇ ਵੱਡੇ ਲੋਕ ਜਦੋਂ ਬਣੇ ਬੈਠੇ ਨੇ, ਸਾਡੇ ਲੋਕਾਂ ਦੇ ਨੌਕਰ ਨੇ ਇਹ, ਮਿਲ ਕੇ ਜੋ ਸਾਡੀ ਵੋਟਾਂ ਨਾਲ ਜਿੱਤਦੇ ਨੇ, ਸਾ- ਬਲਕਿ ਹੁਣ ਧਨਾਢ ਬਣ ਗਏ ਇਹ, ਇਹ ਲ- ਲੋਕਾਂ ਨੂੰ ਮਿਲਣ ਤੋਂ ਵੀ ਜਵਾਬ ਦੇ ਰਹੇ ਨੇ। ਇਸ ਲਈ ਮੈਂ ਕਹਿੰਦਾ ਆਉਣ ਵਾਲੇ ਸਮੇਂ ਦੇ ਵਿੱਚ ਜੋ ਹੁਣ ਐਮਪੀ ਦੇ ਇਲੈਕਸ਼ਨ ਲੰਘੀਆਂ ਨੇ, ਵੱਡੀਆਂ ਵੱਡੀਆਂ ਗੱਲਾਂ ਇਹ ਮਾਰ ਕੇ ਮਾਰ ਕੇ ਗਏ ਨੇ ਇਹ, ਅ, ਹੁਣ ਫੇਰ ਐਮਸੀ ਦੀ ਇਲੈਕਸ਼ਨ ਜਾਂ ਅਗਲੀ ਐਮਐਲਏ ਇਲੈਕਸ਼ਨ ਆਊਗੀ, ਬੜੀ ਬੜੇ ਗੱਲਾਂ ਮਾਰਨਗੇ, ਲੋਕਾਂ ਨੂੰ ਗੁੰਮਰਾਹ ਕਰਨਗੇ। ਟੋਟਲ ਇਹਨਾਂ ਦਾ ਬਾਈਕਾਟ ਕਰੋ, ਇਹਨਾਂ ਦੇ ਮਤਲਬ ਕਿ ਆਪਦੇ ਗਲੀਆਂ ਦੇ ਗੇਟਾਂ ਤੇ ਲਾ ਦਿਓ ਵੀ ਇਹ ਸਰਕਾਰ ਦੇ ਕਿਸੇ ਵੀ ਨੁਮਾਇੰਦੇ ਦਾ ਅ, ਇਸ ਮੁਹੱਲੇ ਦੇ ਵਿੱਚ ਆਉਣਾ ਮਨ੍ਹਾ ਗਾ। ਇਹੀ ਸਾਰੇ ਸੰਗਰੂਰ ਵਾਸੀਆਂ ਨੂੰ ਸੁਨੇਹਾ ਚਾਹ- ਲਾਉਣਾ ਚਾਹੁੰਦੇ ਹਾਂ ਅਸੀਂ। ਦੂਜੀ ਗੱਲ ਇਹ ਹੈ, ਜੇ ਇਹ ਲੋਕ ਸਾਰੇ ਲੇਡੀਜ਼ ਬੰਦੇ ਲੋਕ, ਹੋਰ ਵੀ ਮੁਹੱਲਿਆਂ ਦੇ ਲੋਕ, ਸਾਰੇ ਸ਼ਹਿਰ ਦੇ ਲੋਕ ਸਾਡੇ ਨਾਲ ਇਕੱਠਾ ਹੋਣਾ ਚਾਹਣ, ਅਸੀਂ ਨਰਿੰਦਰ ਕੌਰ ਭਰਾਜ ਦੀ ਅੱਜ ਕੋਠੀ ਦਾ ਘਰ ਐਲਾ- ਅ, ਘੇਰਨ ਦਾ ਐਲਾਨ ਕਰਦੇ ਹਾਂ। ਜੇ ਸਾਰੇ ਲੋਕ ਸਾਡਾ ਸਾਥ ਦੇਣਗੇ, ਅਸੀਂ ਨਰਿੰਦਰ ਕੌਰ ਭਰਾਜ ਦੀ ਕੋਠੀ ਦੇ ਅੱਗੇ ਅਸੀਂ ਬੈਠਾਂਗੇ, ਅਸੀਂ ਮੂਹਰੇ ਲੱਗਾਂਗੇ। ਇਹੀ ਸਾਡਾ ਅੱਜ ਸੁਨੇਹਾ ਸੀ।
ਇਹੀ ਐਮਐਲਏ ਹੈ ਜੋ ਕਾਗਜ਼ ਭਰਨ ਲਈ ਵੀ ਸਕੂਟਰੀ ਤੇ ਗਈ ਸੀਗੀ। ਹੁਣ ਅੱਜ ਕੱਲ੍ਹ ਵੱਡੀਆਂ ਵੱਡੀਆਂ ਗੱਡੀਆਂ 'ਚ ਫਿਰਦੇ ਆ, ਸੁਣਦੇ ਹੀ ਨਹੀਂ, ਕਿਸੇ ਦੀ ਗੱਲ ਹੀ ਨਹੀਂ ਸੁਣਦੇ ਹੈਗੇ ਇਹ ਲੋਕ। ਬੜੀ ਹੈਰਾਨੀ ਦੀ ਗੱਲ ਹੈ।
ਜੀ ਸਨ ਸਾਡੇ ਨਾਲ ਮੁਹੱਲੇ ਦੇ ਲੋਕ, ਮਹਿਲਾਵਾਂ ਅਤੇ ਬਜ਼ੁਰਗ, ਜਿਹੜੇ ਕਿ ਆਪਣੀਆਂ ਸਮੱਸਿਆਵਾਂ ਲੈ ਕੇ ਐਮਐਲਏ ਸਾਹਿਬ ਕੋਲੇ ਗਏ ਸਨ, ਲੇਕਿਨ ਇਹਨਾਂ ਦਾ ਇਲਜ਼ਾਮ ਹੈ ਕਿ ਉਹਨਾਂ ਨੇ ਸਾਡੀ ਗੱਲ ਸੁਣਨ ਤੋਂ ਵੀ ਇਨਕਾਰ ਕਰ ਦਿੱਤਾ। ਅਤੇ ਜੇਕਰ ਗੱਲ ਕੀਤੀ ਜਾਵੇ ਇਸ ਖੱਡੇ ਦੀ ਤਾਂ ਇਹ ਖੱਡਾ ਵੀ ਕਾਫੀ ਡੂੰਘਾ ਹੈ ਤੇ ਕਾਫੀ ਲੰਬੇ ਸਮੇਂ ਤੋਂ ਹੈ। ਹੋ ਸਕਦਾ ਹੈ ਕਿ ਇਹ- ਇਸ ਖੱਡੇ ਵਿੱਚ ਕੋਈ ਜਾਨਵਰ ਗਿਰ ਕੇ ਮਰ ਜਾਵੇ ਜਾਂ ਕਿਸੇ ਦਾ ਬੱਚਾ ਗਿਰ ਜਾਵੇ ਜਾਂ ਕੋਈ ਸਿਆਣਾ ਬਜ਼ੁਰਗ ਇਸ ਵਿੱਚ ਗਿਰ ਸਕਦਾ ਹੈ। ਹੁਣ ਦੇਖਣਾ ਹੋਵੇਗਾ ਕਿ ਪੰਜਾਬ ਸਰਕਾਰ ਦਾ ਇਸ ਵੱਲ ਧਿਆਨ ਕਦੋਂ ਹੁੰਦਾ ਹੈ। ਸੰਗਰੂਰ ਤੋਂ ਗੁਰਨ ਸਿੰਘ, Great Punjab TV.